ਕੇਦਾਰਾ ਮਹੱਲਾ ਪੰਜਵਾਂ। ਰਸਨਾ ਰਾਮ ਰਾਮ ਬਖਾਨ। ਹੇ ਰਸਨਾ, ਰਮਿਆ ਹੋਇਆ ਜੋ ਰਾਮ ਹੈ, ਉਸ ਰਾਮ ਦਾ ਬਖਿਆਨ ਕਰ, ਭਾਵ ਰਾਮ ਰਾਮ ਉਚਾਰਨਾ ਕਰ। ਰਸਨਾ ਜ਼ੁਬਾਨ ਨੂੰ ਕਹਿੰਦੇ। ਤੇ ਗੁਰੂ ਅਰਜਨ ਦੇਵ ਸਾਹਿਬ ਜੀ ਇਸ ਜ਼ੁਬਾਨ ਨੂੰ ਸਿੱਖਿਆ ਦਿੰਦੇ ਨੇ ਕਿ ਤੂੰ ਨਾ ਰਾਮ ਰਾਮ ਜਪਿਆ ਕਰ, ਰਾਮ ਰਾਮ। ਇਹ ਰਸਨਾ, ਇਹ ਜਿਹੜੀ ਜ਼ੁਬਾਨ ਹੈ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਇਹ ਨਾ ਬੜੇ ਸਵਾਦ ਚੱਖਦੀ। ਇਹ ਕਰਮ ਇੰਦਰਾ ਵੀ ਆ ਤੇ ਗਿਆਨ ਇੰਦਰਾ ਵੀ ਇਹਨੂੰ ਕਹਿੰਦੇ ਨੇ। ਕਰਮ ਇੰਦਰੇ ਜਿਨ੍ਹਾਂ ਦੇ ਨਾਲ ਕੋਈ ਕਰਮ ਕਰਦਾ ਹੈ ਮਨੁੱਖ, ਗਿਆਨ ਇੰਦਰੇ ਜਿਨ੍ਹਾਂ ਦੇ ਨਾਲ ਕੋਈ ਇਹਨੂੰ ਸਮਝ ਪੈਂਦੀ, ਜਿਵੇਂ ਅੱਖਾਂ ਨਾਲ ਵੇਖਦਾ ਹੈ, ਦਿਸਦਾ ਹੈ, ਰੰਗ ਰੂਪ ਦੀ ਸਮਝ ਪੈਂਦੀ, ਕੰਨਾਂ ਨਾਲ ਸੁਣਦਾ ਹੈ। ਤੇ ਕਰਮ ਇੰਦਰੇ ਜਿਵੇਂ ਹੱਥ ਨੇ, ਪੈਰ ਨੇ, ਇਹਨਾਂ ਨਾਲ ਚੱਲਦਾ, ਕੋਈ ਕਿਰਿਆ ਕਰਦਾ। ਤੇ ਜਿਹੜੀ ਜ਼ੁਬਾਨ ਹੈ ਨਾ, ਇਹ ਕਰਮ ਇੰਦਰਾ ਵੀ ਆ ਤੇ ਇਹ ਗਿਆਨ ਇੰਦਰਾ ਵੀ। ਇਹ ਦੋਵੇਂ ਕਾਰਜ ਕਰਦੀ। ਜ਼ੁਬਾਨ ਦੇ ਨਾਲ ਬੋਲਣ ਦਾ ਕਰਮ ਵੀ ਕੀਤਾ ਜਾਂਦਾ ਹੈ, ਕਿਰਿਆ ਕੀਤੀ ਜਾਂਦੀ ਹੈ। ਤੇ ਜ਼ੁਬਾਨ ਗਿਆਨ ਵੀ ਦਿੰਦੀ। ਜਦੋਂ ਕੋਈ ਜਿਹੀ ਚੀਜ਼ ਜ਼ੁਬਾਨ ਦੇ ਉੱਤੇ ਰੱਖਦਾ, ਉਸੇ ਵੇਲੇ ਦੱਸ ਦਿੰਦੀ ਇਹਦਾ ਸਵਾਦ ਕਿਹੋ ਜਿਹਾ। ਇਹ ਗਿਆਨ ਵੀ ਦੱਸਦੀ, ਸਮਝ ਵੀ ਦਿੰਦੀ। ਤੇ ਇਹ ਜਿਹੜੀ ਜ਼ੁਬਾਨ ਹੈ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਵੀ ਇਹ ਹੋਰਨਾਂ ਰਸਾਂ ਕਸਾਂ ਦੇ ਵਿੱਚ ਬੜੀ ਲੱਗੀ ਹੈ। ਕਿੰਨੇ ਰਸ ਕਸ ਚੱਖੀ ਜਾਵੇ, ਸਵਾਦ ਚੱਖੀ ਜਾਵੇ, ਕਦੇ ਜ਼ੁਬਾਨ ਰੱਜਦੀ ਨਹੀਂ ਜੇ, ਕਦੇ ਨਹੀਂ ਰੱਜੀ। ਕਿਸੇ ਬੰਦੇ ਕੋਲ ਕਿੰਨਾ ਧਨ ਦੌਲਤ ਹੋਵੇ, ਕੋਈ ਕਮੀ ਨਹੀਂ, ਤੇ ਮਨ 'ਚ ਖਾਣ ਦਾ ਚਸਕਾ ਵੀ ਹੋਵੇ, ਜੀਭ ਨੂੰ ਚਸਕਾ ਹੋਵੇ ਸਵਾਦ ਚੱਖਣ ਦਾ, ਤੇ ਕਿੰਨੇ ਪਦਾਰਥਾਂ ਦਾ ਸਵਾਦ ਚੱਖ ਲਵੇ, ਉਹਨੂੰ ਪੁੱਛੋ ਵੀ ਹੁਣ ਤੇ ਜ਼ੁਬਾਨ ਦਾ ਚਸਕਾ ਖਤਮ ਹੋ ਗਿਆ ਹੋਣਾ, ਕਹਿੰਦਾ ਨਹੀਂ। ਇਹ ਇਹੋ ਜਿਹੀ ਹੈ, ਜਿੰਨੇ ਚਸਕੇ ਜ਼ਿਆਦੇ ਲੈਂਦੀ ਹੈ, ਓਨੀ ਇਹਦੀ ਚਸਕੇ ਲੈਣ ਦੀ ਇੱਛਾ ਵੱਧਦੀ ਜਾਂਦੀ ਹੈ, ਮੁੱਕਦੀ ਨਹੀਂ, ਘਟਦੀ ਨਹੀਂ, ਇਹ ਰੱਜਦੀ ਨਹੀਂ।
ਧੰਨ ਗੁਰੂ ਅਮਰਦਾਸ ਸਾਹਿਬ ਜੀ ਦਾ ਬਚਨ ਹੈ ਆਨੰਦ ਸਾਹਿਬ ਦੇ ਅੰਦਰ। ਸਤਿਗੁਰੂ ਜੀ ਕਹਿੰਦੇ, ਹੇ ਰਸਨਾ, ਏ ਰਸਨਾ, ਤੂੰ ਅਨਰਸ ਰਾਚ ਰਹੀ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਰਸਨਾ ਤੂੰ ਰਾਮ ਰਾਮ ਉਚਾਰ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਤੂੰ ਤੇ ਹੋਰਨਾਂ ਰਸਾਂ ਵਿੱਚ ਲੱਗੀ ਆ, ਹੋਰਨਾਂ ਚੀਜ਼ਾਂ ਦਾ ਰਸ ਲੈਣ ਵਿੱਚ ਲੱਗੀ ਹੈ ਨਾ। ਜਿੱਥੇ ਇਹਨੂੰ ਖਾਣ ਦੇ ਪਦਾਰਥਾਂ ਦਾ ਰਸ ਆਉਂਦਾ ਨਾ, ਚਸਕੇ ਲੈਂਦੀ ਆ, ਨਾਨਾ ਤਰ੍ਹਾਂ ਦੇ ਪਦਾਰਥ ਖਾਂਦੀ, ਚੱਖਦੀ ਆ, ਸਵਾਦ ਚੱਖਦੀ ਆ, ਉੱਥੇ ਇਹ ਰਸਨਾ, ਇਹ ਜ਼ੁਬਾਨ ਜਿਹੜੀ ਹੈ ਨਾ, ਇਹਨੂੰ ਝੂਠ ਬੋਲਣ ਦਾ ਵੀ ਬੜਾ ਰਸ ਆਉਂਦਾ। ਰਾਮ ਦਾ ਨਾਮ ਜਪਣ ਦਾ ਰਸ ਓਨਾ ਨਹੀਂ ਲੈਂਦੀ, ਕਿਉਂਕਿ ਹਜੇ ਦੂਜਿਆਂ ਰਸਾਂ ਵਿੱਚ ਲੱਗੀ ਤਾਂ ਕਰਕੇ। ਇਹਨੂੰ ਝੂਠ ਬੋਲਣ ਦਾ ਵੀ ਬੜਾ ਰਸ ਆਉਂਦਾ, ਬੜਾ ਰਸ। ਇੰਨਾ ਰਸ ਲੈਂਦੀ ਝੂਠ ਬੋਲਣ ਦਾ, ਐਨ ਤਦਾਕਾਰ ਹੋ ਹੋ ਕੇ ਝੂਠ ਬੋਲਦੀ, ਐਨ ਸ਼ਿੰਗਾਰ ਸ਼ਿੰਗਾਰ ਕੇ ਝੂਠ ਬੋਲਦੀ ਏ, ਗਹਿਣਿਆਂ ਦੀ ਤਰ੍ਹਾਂ ਸ਼ਿੰਗਾਰ ਸ਼ਿੰਗਾਰ ਕੇ ਝੂਠ ਬੋਲਦੀ ਏ, ਬੜੀ ਦਲੀਲ ਦੇ ਨਾਲ ਝੂਠ ਬੋਲਦੀ ਏ। ਸੁਣਨ ਵਾਲੇ ਨੂੰ ਲੱਗਦਾ ਹੀ ਨਹੀਂ ਵੀ ਝੂਠ ਬੋਲਦੀ ਪਈ। ਇਹਨੂੰ ਝੂਠ ਬੋਲਣ ਦਾ ਬੜਾ ਰਸ ਆਉਂਦਾ। ਇਸ ਜ਼ੁਬਾਨ ਨੂੰ ਦੂਜਿਆਂ ਦੀ ਨਿੰਦਿਆ ਕਰਨ ਦਾ ਬੜਾ ਰਸ ਆਉਂਦਾ। ਤੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਤੂੰ ਤੇ ਹਜੇ ਇਹਨਾਂ ਰਸਾਂ ਵਿੱਚ ਫਸੀ ਪਈ ਆ। ਏ ਰਸਨਾ ਤੂੰ ਅਨਰਸ ਰਾਚ ਰਹੀ, ਹੋਰਨਾਂ ਰਸਾਂ ਦੇ ਵਿੱਚ ਐਨ ਰਚੀ ਹੋਈ ਆ, ਤੇਰੀ ਪਿਆਸ ਨਾ ਜਾਏ। ਇਹਨਾਂ ਰਸਾਂ ਕਸਾਂ ਦੇ ਵਿੱਚ ਲੱਗਣ ਦੇ ਨਾਲ ਤੇਰੀ ਪਿਆਸ ਨਹੀਂ ਕਦੇ ਬੁੱਝਣੀ, ਤੂੰ ਰੱਜਣਾ ਨਹੀਂ। ਪਿਆਸ ਨਾ ਜਾਏ ਹੋਰਤ ਕਿਤੈ। ਹੋਰਤ ਕਿੰਨੇ ਵੀ ਕਰਮ ਕਰਦੀ ਰਵੇ ਇਹ ਰਸਨਾ, ਕਿੰਨੇ ਰਸ ਕਸ ਚੱਖਦੀ ਰਵੇ, ਕਦੀ ਪਿਆਸ ਨਹੀਂ ਉਤਰੇਗੀ। ਕਦੋਂ ਉਤਰੇਗੀ? ਜਿਚਰ ਹਰ ਰਸ ਪੱਲੇ ਨਾ ਪਾਏ। ਜਿੰਨਾ ਚਿਰ ਤੱਕ ਹਰੀ ਪਰਮੇਸ਼ਰ ਦੇ ਨਾਮ ਰਸ ਨੂੰ ਪੱਲੇ ਨਹੀਂ ਨਾ ਪਾਉਂਦੀ, ਜਿੰਨਾ ਚਿਰ ਤੱਕ ਰਸਨਾ ਰਾਮ ਰਾਮ ਉਚਾਰ ਨਹੀਂ ਹੋ ਜਾਂਦੀ, ਜਿੰਨਾ ਚਿਰ ਤੱਕ ਇਹ ਰਾਮ ਰਾਮ ਦਾ ਨਾਮ ਨਹੀਂ ਜਪਣਾ ਸ਼ੁਰੂ ਕਰਦੀ, ਹੋਰ ਰਸਾਂ ਕਸਾਂ ਦਾ ਸਵਾਦ ਲੈਣ ਦਾ ਚਸਕਾ ਮੁੱਕਣਾ ਹੀ ਨਹੀਂ। ਜਿੰਨੇ ਪਦਾਰਥ ਚੱਖਦੀ ਹੈ, ਓਨਾ ਹੀ ਜ਼ਿਆਦਾ ਇਹਦੀ ਚਸਕਾ ਜਿਹੜਾ ਹੈ ਉਹ ਵੱਧਦਾ ਜਾਂਦਾ, ਓਨਾ ਹੀ ਜ਼ਿਆਦਾ।
ਤੇ ਜਦੋਂ ਹਰੀ ਦਾ ਰਸ ਚੱਖਦੀ ਹੈ, ਹਰ ਰਸ ਪਾਏ ਪੱਲੇ, ਪੀਐ ਹਰ ਰਸ, ਬਹੁੜ ਨਾ ਤ੍ਰਿਸ਼ਨਾ ਲਾਗੈ ਆਏ। ਜਦੋਂ ਫਿਰ ਹਰੀ ਪਰਮੇਸ਼ਰ ਦਾ ਨਾਮ ਰਸ ਪੱਲੇ ਪੈ ਜਾਂਦਾ ਹੈ, ਨਾਮ ਰਸ ਨੂੰ ਇਹ ਪੀਂਦੀ ਹੈ, ਚੱਖਦੀ ਹੈ, ਫਿਰ ਇਹਨੂੰ ਹੋਰਨਾਂ ਸਵਾਦਾਂ ਦਾ ਚਸਕਾ ਜਿਹੜਾ ਹੈ ਉਹ ਖਤਮ ਹੋ ਜਾਂਦਾ। ਹੋਰਨਾਂ ਰਸਾਂ ਕਸਾਂ ਨੂੰ ਚੱਖਣ ਦੀ ਜਿਹੜੀ ਲਾਲਸਾ ਸੀ ਉਹ ਮੁੱਕ ਜਾਂਦੀ ਅੰਦਰੋਂ, ਜ਼ੁਬਾਨ ਦੀ ਖਤਮ ਹੋ ਜਾਂਦੀ। ਹੁਣ ਜਿਹੜਾ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਜਾਂਦਾ ਨਾ, ਉਹ ਓਨੇ ਰਸ ਕਸ ਨਹੀਂ ਚੱਖਦਾ ਜਿੰਨੇ ਆਮ ਬੰਦਾ ਖਾਂਦਾ। ਜਿੰਨੇ ਰਸ ਕਸ ਆਮ ਬੰਦੇ ਦੀ ਜ਼ੁਬਾਨ ਚੱਖਦੀ ਆ, ਪਰਮੇਸ਼ਰ ਦੇ ਨਾਮ ਨਾਲ ਜੁੜਿਆ ਹੋਇਆ ਉਹ ਕਹਿੰਦਾ ਬਸ ਸਰੀਰ ਨੂੰ ਚੱਲਣ ਵਾਸਤੇ, ਐਨਰਜੀ ਵਾਸਤੇ ਭੋਜਨ ਦੀ ਲੋੜ ਆ। ਬਹੁਤੇ ਰਸ ਕਸ ਖਾਣ ਦੇ ਨਾਲ ਤੇ ਸਗੋਂ ਸਰੀਰ ਰੋਗੀ ਹੁੰਦਾ। ਉਹਦੀ ਫਿਰ ਜਿਹੜੀ ਰਸਨਾ ਜ਼ੁਬਾਨ ਆ ਨਾ, ਤ੍ਰਿਪਤ ਹੋ ਜਾਂਦੀ, ਰੱਜ ਜਾਂਦੀ। ਜਿਹੜੀ ਰਸਨਾ ਰਾਮ ਨਾਮ, ਰਾਮ ਦਾ ਨਾਮ ਬਖਿਆਨ ਕਰਨ ਲੱਗ ਪੈਂਦੀ ਹੈ, ਉਚਾਰਨ ਲੱਗ ਪੈਂਦੀ ਹੈ, ਉਹ ਫਿਰ ਝੂਠ ਬੋਲਣ ਦਾ ਰਸ ਲੈਣਾ ਛੱਡ ਦਿੰਦੀ। ਫਿਰ ਉਹ ਨਿੰਦਿਆ ਕਰਨ ਦਾ ਰਸ ਲੈਣਾ ਛੱਡ ਦਿੰਦੀ ਵੀ ਨਹੀਂ, ਇਹ ਤੇ ਫੋਕਾ, ਇਹਦੇ ਵਿੱਚ ਜੀਵਨ ਬਰਬਾਦ ਕਰਨ ਵਾਲੀ ਗੱਲ ਹੈ, ਸਮਾਂ ਬਰਬਾਦ ਕਰਨ ਵਾਲੀ ਗੱਲ ਹੈ। ਜਦੋਂ ਪਰਮੇਸ਼ਰ ਦੇ ਨਾਮ ਰਸ ਨੂੰ ਪੀਂਦੀ, ਫਿਰ ਤ੍ਰਿਪਤ ਹੋ ਜਾਂਦੀ। ਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ, ਹਰ ਰਸ ਪਾਏ ਪੱਲੇ, ਪੀਐ ਹਰ ਰਸ, ਬਹੁੜ ਨ ਤ੍ਰਿਸ਼ਨਾ ਲਾਗੈ ਆਏ। ਇਹੋ ਹਰ ਰਸ ਕਰਮੀ ਪਾਈਐ, ਸਤਿਗੁਰ ਮਿਲੈ ਜਿਸ ਆਏ। ਤੇ ਇਹ ਹਰੀ ਦਾ ਨਾਮ ਰਸ ਉਦੋਂ ਹੀ ਮਿਲਦਾ ਜਦੋਂ ਸਤਿਗੁਰੂ ਮਿਲਦਾ। ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਇਹ ਨਾਮ ਰਸ ਵੱਲ ਚੱਲਦੀ ਹੈ। ਨਹੀਂ ਤਾਂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਸਾਦੀ ਜੀਭ ਨ ਰੱਜੀਆਂ ਕਰ ਭੋਗ ਬਿਲਾਸੇ। ਕਿੰਨੇ ਪਦਾਰਥ ਖਾ ਲਵੇ, ਕਦੀ ਜ਼ੁਬਾਨ ਰੱਜੀ ਨਹੀਂ ਜੇ। ਬੰਦੇ ਦਾ ਪੇਟ ਭਾਵੇਂ ਗਲ ਤਾਈਂ ਭਰ ਜਾਵੇ, ਜ਼ੁਬਾਨ ਅਜੇ ਕਹਿੰਦੀ ਸਵਾਦ ਬੜਾ, ਹੋਰ ਖਾ। ਜ਼ੁਬਾਨ ਸਵਾਦ ਲੈ ਲੈ ਕੇ ਨਹੀਂ ਰੱਜਦੀ। ਰੱਜਦੀ ਕਦੋਂ ਹੈ? ਜਦੋਂ ਰਾਮ ਦਾ, ਰਾਮ ਰਾਮ ਦਾ ਉਚਾਰਨ ਕਰਨਾ ਸ਼ੁਰੂ ਕਰ ਦਿੰਦੀ। ਜਦੋਂ ਰਾਮ ਦਾ ਨਾਮ ਦਾ ਰਸ ਚੱਖਦੀ ਉਦੋਂ।
ਤਾਂ ਕਰਕੇ ਸਤਿਗੁਰੂ ਸਾਹਿਬ ਜੀ ਨੇ ਬੇਅੰਤ ਬਚਨ ਕਹੇ ਗੁਰੂ ਕੀ ਬਾਣੀ ਅੰਦਰ। ਸਤਿਗੁਰੂ ਜੀ ਕਹਿੰਦੇ, ਹੇ ਜਿਹਬੇ ਹੇ ਰਸਗੇ ਮਧੁਰ ਪ੍ਰਿਅ ਤੋਯੰ, ਰਸਨਾ ਗੁਣ ਗੋਪਾਲ ਨਿਧ ਗਾਇਣ। ਰਸਨਾ ਦੇ ਨਾਲ ਨਾ ਜੋ ਗੋਪਾਲ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਸਾਰਿਆਂ ਗੁਣਾਂ ਦਾ ਖਜ਼ਾਨਾ ਹੈ, ਉਹਦਾ ਜਸ ਕਰ। ਰਸਨਾ ਗੁਣ ਗੋਪਾਲ ਨਿਧ ਗਾਇਣ। ਜਦੋਂ ਜ਼ੁਬਾਨ ਦੇ ਨਾਲ ਉਹਦੇ ਗੁਣ ਗਾਉਣ ਲੱਗ ਪਵੇਂਗਾ ਨਾ, ਫਿਰ ਐਸਾ ਅਸਰ ਹੋਵੇਗਾ ਸਾਰੇ ਸਰੀਰ ਤੇ। ਕਿਉਂਕਿ ਜ਼ਬਾਨ ਦੇ ਨਾਲ ਕੀਤੇ ਕਰਮ, ਜ਼ਬਾਨ ਦੇ ਨਾਲ ਕੀਤਾ ਰਸ ਕਸ ਚੱਖੇ ਦਾ ਸਾਰੇ ਸਰੀਰ ਤੇ ਅਸਰ ਹੁੰਦਾ। ਜੋ ਬੰਦਾ ਜ਼ਬਾਨ ਦੇ ਨਾਲ ਰਸ ਖਾਂਦਾ, ਉਹਦਾ ਅਸਰ ਹੁੰਦਾ ਨਾ ਮਨੁੱਖ ਦੇ ਸਰੀਰ ਤੇ। ਜਿਹੋ ਜਿਹੇ ਰਸ ਕਸ ਖਾਂਦਾ, ਸਵਾਦ ਚੱਖਦਾ, ਉਹੋ ਜਿਹਾ ਹੀ ਅਸਰ ਹੁੰਦਾ। ਜਿਹੋ ਜਿਹੇ ਬੋਲ ਜ਼ਬਾਨ ਦੇ ਨਾਲ ਬੋਲਦਾ, ਉਹੋ ਜਿਹਾ ਅਸਰ ਸਰੀਰ ਤੇ ਹੁੰਦਾ। ਜੇ ਚੰਗੇ ਬੋਲ ਬੋਲਦਾ ਹੈ, ਉਹਦਾ ਅਸਰ ਚੰਗਾ ਪੈਂਦਾ। ਨਹੀਂ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਬਚਨ ਆਪਾਂ ਪੜ੍ਹਦੇ ਹੀ ਹਾਂ, ਕਹਿੰਦੇ ਜ਼ਬਾਨ ਦੇ ਨਾਲ ਕੌੜਾ ਬੋਲੀ ਜਾਂਦਾ, ਫਿੱਕਾ ਬੋਲੀ ਜਾਂਦਾ, ਤੇ ਉਹਦਾ ਅਸਰ ਹੁੰਦਾ ਹੀ ਹੈ ਨਾ, ਇਹਦਾ ਤਨ ਵੀ ਫਿੱਕਾ, ਇਹਦਾ ਮਨ ਵੀ ਫਿੱਕਾ ਹੋ ਜਾਂਦਾ। ਨਾਨਕ ਫਿੱਕੈ ਬੋਲਿਐ, ਤਨ ਮਨ ਫਿੱਕਾ ਹੋਏ। ਅਸਰ ਹੁੰਦਾ ਨਾ ਸਰੀਰ ਤੇ ਫਿੱਕਾ ਬੋਲ ਬੋਲਣ ਦਾ। ਇਸੇ ਤਰ੍ਹਾਂ ਮਿੱਠਾ ਬੋਲ ਬੋਲਣ ਦਾ ਵੀ ਅਸਰ ਹੁੰਦਾ ਹੈ। ਤੇ ਜਿਹੜੀ ਚੀਜ਼ ਜ਼ਬਾਨ ਤੇ ਰੱਖ ਕੇ ਖਾਂਦਾ, ਉਹਦਾ ਸਵਾਦ ਚੱਖਦਾ, ਉਹਦਾ ਵੀ ਅਸਰ ਅੰਦਰ ਜਾ ਕੇ ਹੁੰਦਾ। ਉਹ ਵੀ ਸਰੀਰ ਦੇ ਉੱਪਰ ਆਪਣਾ ਪ੍ਰਭਾਵ ਪਾਉਂਦੀ। ਜੇ ਚੀਜ਼ ਚੰਗੀ ਹੋਵੇਗੀ ਤੇ ਚੰਗਾ ਅਸਰ ਪਵੇਗਾ, ਜੇ ਮਾੜੀ ਚੀਜ਼ ਖਾਧੀ ਹੋਵੇਗੀ ਉਹਦਾ ਅਸਰ ਮਾੜਾ ਵੀ ਹੋਵੇਗਾ। ਜ਼ੁਬਾਨ ਦੇ ਨਾਲ ਕੀਤਾ ਕਰਮ, ਜ਼ਬਾਨ ਦੇ ਨਾਲ ਚੱਖਿਆ ਸਵਾਦ, ਉਹਦਾ ਅਸਰ ਸਰੀਰ ਤੇ ਹੁੰਦਾ ਹੀ ਹੁੰਦਾ। ਤੇ ਜੇ ਇਹਨਾਂ ਚੀਜ਼ਾਂ ਦਾ ਅਸਰ ਸਰੀਰ ਤੇ ਹੁੰਦਾ, ਤੇ ਜੇ ਜ਼ੁਬਾਨ ਦੇ ਨਾਲ ਰਾਮ ਦਾ ਨਾਮ ਜਪੂ ਤੇ ਉਹਦਾ ਅਸਰ ਨਹੀਂ ਹੋਊਗਾ? ਉਹਦਾ ਅਸਰ ਵੀ ਜ਼ਰੂਰ ਹੋਵੇਗਾ। ਤੇ ਉਹਦਾ ਅਸਰ ਕੀ ਹੋਵੇਗਾ? ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ, ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਸ਼ਾਂਤੀ ਆਜੂ ਤੈਨੂੰ, ਸ਼ਾਂਤੀ। ਇਹ ਸ਼ਾਂਤੀ ਲੱਭਣ ਵਾਸਤੇ ਮਨੁੱਖ ਥਾਵਾਂ ਥਾਵਾਂ ਤੇ ਭਟਕਦਾ।
ਥਾਵਾਂ ਥਾਵਾਂ ਤੇ। ਪਹਿਲਾਂ ਤੇ ਮਨੁੱਖ ਸਮਝਦਾ ਸ਼ਾਇਦ ਮਾਇਆ ਮੇਰੇ ਕੋਲ ਥੋੜ੍ਹੀ ਆ ਤਾਂ ਸ਼ਾਂਤੀ ਨਹੀਂ, ਇਹ ਮੈਂ ਬਹੁਤੀ ਕਮਾ ਲਵਾਂ, ਯਤਨ ਕਰਦਾ, ਮਾਇਆ ਚੰਗੀ ਆ ਜਾਂਦੀ, ਕਾਰੋਬਾਰ ਚੰਗਾ ਚੱਲ ਪੈਂਦਾ, ਕਿਸੇ ਪਦਾਰਥ ਦੀ ਥੋੜ ਕਮੀ ਇਹਦੇ ਕੋਲ ਨਹੀਂ ਰਹਿੰਦੀ। ਪਰ ਇਹਨੂੰ ਪੁੱਛੋ ਵੀ ਸ਼ਾਂਤੀ ਆ ਗਈ? ਕਹਿੰਦਾ ਨਹੀਂ, ਅਜੇ ਸਕੂਨ ਜਿਹਾ ਨਹੀਂ ਮਿਲਿਆ। ਖਾਣ ਵਾਸਤੇ ਬਹੁਤ ਕੁਝ ਹੈ, ਪਹਿਨਣ ਵਾਸਤੇ ਸਭ ਕੁਝ ਹੈ, ਚੰਗੀ ਰਿਹਾਇਸ਼ ਹੈ, ਔਖੇ ਸੌਖੇ ਵੇਲੇ ਵਾਸਤੇ ਮਾਇਆ ਵੀ ਹੈਗੀ ਬੈਂਕ 'ਚ ਪਈ, ਪਰ ਮਨ ਨੂੰ ਸਕੂਨ ਨਹੀਂ ਮਿਲਿਆ, ਸ਼ਾਂਤੀ ਨਹੀਂ ਆਈ। ਉਹ ਕਾਹਦੇ ਨਾਲ ਆਵੇਗੀ? ਜਦੋਂ ਰਸਨਾ ਦੇ ਨਾਲ, ਜ਼ੁਬਾਨ ਦੇ ਨਾਲ ਰਾਮ ਦਾ ਨਾਮ ਜਪੇਗਾ। ਜਦੋਂ ਜਪੇਗਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਉਹਦਾ ਫਿਰ ਅਸਰ ਅੰਦਰ ਹੋਵੇਗਾ, ਉਹਦਾ ਵੀ ਤੇ ਅਸਰ ਹੋਵੇਗਾ ਨਾ ਸਰੀਰ ਦੇ ਉੱਪਰ, ਤੇ ਉਹਦਾ ਅਸਰ ਇਹ ਹੋਵੇਗਾ, ਸਤਿਗੁਰੂ ਜੀ ਕਹਿੰਦੇ ਸਾਂਤ ਸਹਿਜ, ਫਿਰ ਸਹਿਜ ਵੀ ਆ ਜਾਊ, ਮਨ ਐਨ ਟਿਕ ਜਾਊ, ਭਟਕਣਾ ਜੀ ਖਤਮ ਹੋ ਜਾਏਗੀ। ਰਹੱਸ ਮਨ ਉਪਜਿਓ, ਤੇ ਅੰਦਰ ਨਾ ਰਹੱਸ ਖੁਸ਼ੀ ਪੈਦਾ ਹੋਵੇਗੀ, ਖੁਸ਼ੀ ਅੰਦਰੋਂ ਪ੍ਰਸੰਨਤਾ। ਜਦੋਂ ਮਨੁੱਖ ਅੰਦਰੋਂ ਪ੍ਰਸੰਨ ਹੋਵੇ ਨਾ, ਅੰਦਰੋਂ, ਫਿਰ ਉਹ ਪ੍ਰਸੰਨਤਾ ਇਹਦੀ ਵੇਖਣ ਵਾਲੀ ਹੁੰਦੀ ਹੈ। ਜਦੋਂ ਅੰਦਰੋਂ ਖੁਸ਼ ਹੋਵੇ ਨਾ, ਫਿਰ ਇਹ ਦਿਆਲੂ ਹੁੰਦਾ ਜੇ, ਫਿਰ ਇਹ ਕਿਸੇ ਦਾ ਮਾੜਾ ਨਹੀਂ ਕਰਦਾ, ਇਹ ਅੰਦਰੋਂ ਖੁਸ਼ ਹੈ ਅੱਜ, ਫਿਰ ਕੰਜੂਸੀ ਕੋਈ ਨਹੀਂ ਕਰਦਾ ਕਿਸੇ ਨੂੰ ਕੋਈ ਚੀਜ਼ ਦੇਣ ਲੱਗਾ, ਅੰਦਰੋਂ ਖੁਸ਼ ਹੈ ਅੱਜ। ਜਦੋਂ ਅੰਦਰੋਂ ਖੁਸ਼ ਹੁੰਦਾ ਫਿਰ ਕਿਸੇ ਨਾਲ ਬੋਲ ਬੋਲਦਾ ਤੇ ਅਗਲੇ ਨੂੰ ਵੀ ਖੁਸ਼ ਕਰ ਦਿੰਦਾ। ਇਹਦੇ ਲਾਗੇ ਕੋਈ ਕਿੰਨਾ ਦੁਖੀ ਬੈਠਾ ਹੋਵੇ, ਕਿੰਨੀ ਚਿੰਤਾ ਵਿੱਚ ਬੈਠਾ ਹੋਵੇ, ਪਰ ਇਹ ਅੰਦਰੋਂ ਖੁਸ਼ ਸੀ, ਜਦੋਂ ਉਹਦੇ ਨਾਲ ਗੱਲਬਾਤ ਕਰਦਾ ਤੇ ਉਹਨੂੰ ਵੀ ਖੁਸ਼ ਕਰ ਦਿੰਦਾ, ਉਹਦੀ ਵੀ ਚਿੰਤਾ ਦੂਰ ਕਰ ਦਿੰਦਾ। ਐਸਾ ਪ੍ਰਭਾਵ ਇਹਦਾ ਪੈਂਦਾ ਜਦੋਂ ਅੰਦਰੋਂ ਖੁਸ਼ ਹੁੰਦਾ, ਫਿਰ ਅੰਦਰੋਂ ਉਹ ਰਹੱਸ, ਉਹ ਆਨੰਦ ਪ੍ਰਾਪਤ ਹੁੰਦਾ। ਸਗਲੇ ਦੂਖ ਪਲਾਇਣ, ਤੇ ਸਾਰੇ ਦੂਖ ਦੁੱਖ ਜਿਹੜੇ ਨੇ ਪਲਾਇਣ ਦੌੜ ਜਾਂਦੇ ਨੇ, ਕੋਈ ਲਾਗੇ ਨਹੀਂ ਰਹਿੰਦਾ ਦੁੱਖ। ਜ਼ਬਾਨ ਦੇ ਨਾਲ ਰਾਮ ਦਾ ਨਾਮ ਉਚਾਰਨ ਕਰਨ ਦੇ ਨਾਲ ਐਸੀ ਅਵਸਥਾ ਬਣ ਜਾਂਦੀ ਹੈ ਜਦੋਂ ਭਾਵਨਾ ਨਾਲ ਜਪਣ ਲੱਗ ਪਵੇ। ਰਸਨਾ ਗੁਣ ਗੋਪਾਲ ਨਿਧ ਗਾਇਣ, ਸਾਂਤ ਸਹਿਜ ਰਹੱਸ ਮਨ ਉਪਜਿਓ ਸਗਲੇ ਦੂਖ ਪਲਾਇਣ। ਇਸ ਕਰਕੇ ਕਹਿੰਦੇ ਨੇ ਰਸਨਾ ਰਾਮ ਰਾਮ ਬਖਾਨ, ਹੇ ਰਸਨਾ ਤੂੰ ਰਾਮ ਦਾ ਨਾਮ ਬਖਿਆਣ ਕਰ, ਰਾਮ ਰਾਮ ਉਚਾਰਨ ਕਰ, ਰਾਮ ਰਾਮ ਜਪ।
ਗੁਣ ਗੋਪਾਲ ਉਚਾਰ ਦਿਨ ਰੈਨ, ਫਿਰ ਰਾਤ ਦਿਨ ਗੋਪਾਲ ਜਿਹੜਾ ਧਰਤੀ ਦੀ ਪਾਲਣਾ ਕਰਨ ਵਾਲਾ ਹੈ, ਉਹਦੇ ਗੁਣਾਂ ਨੂੰ ਉਚਾਰਨ ਕਰਦੀ ਰਹਿ, ਇਸ ਪਾਸੇ ਲੱਗੀ ਰਹੋ। ਜਦੋਂ ਇਸ ਪਾਸੇ ਲੱਗ ਜਾਵੇਂਗੀ, ਭਏ ਕਲਮਲ ਹਾਨ, ਤੇ ਜਿੰਨੇ ਪਾਪ ਹੋਏ ਨਾ ਤੇਰੇ ਕੋਲੋਂ, ਜਿਹੜੇ ਪਾਪ ਹੋਏ ਨੇ ਉਹ ਸਾਰੇ ਕਲਮਲ ਜਿਹੜੇ ਨੇ, ਪਾਪ ਜਿਹੜੇ ਨੇ, ਨਾਸ ਹੋ ਜਾਣਗੇ, ਖਤਮ ਹੋ ਜਾਣਗੇ। ਇੰਨਾ ਅਸਰ ਹੁੰਦਾ ਹੈ ਜ਼ੁਬਾਨ ਦੇ ਨਾਲ ਰਾਮ ਰਾਮ ਕਰਨ ਦਾ, ਭਾਵਨਾ ਦੇ ਨਾਲ ਜਦੋਂ ਕਰਦਾ, ਇਹਦੇ ਪਾਪ ਤੱਕ ਨਾਸ ਹੋ ਜਾਂਦੇ ਨੇ। ਜਿੰਨੇ ਪਾਪ ਕੀਤੇ ਹੁੰਦੇ ਨੇ ਉਹ ਸਾਰੇ ਹੀ ਨਾਸ ਹੋ ਜਾਂਦੇ ਨੇ, ਸੜ ਜਾਂਦੇ ਨੇ, ਜਿਸ ਤਰ੍ਹਾਂ ਅੱਗ ਦੇ ਵਿੱਚ ਪਾਇਆ ਬਾਲਣ ਸੜ ਜਾਂਦਾ, ਰਾਮ ਦੇ ਨਾਮ ਦੀ ਅੱਗ ਦੇ ਵਿੱਚ ਸਾਰੇ ਹੀ ਸੜ ਜਾਂਦੇ ਨੇ, ਦਗਦ ਹੋ ਜਾਂਦੇ ਹਨ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਅੱਗੇ ਕਥਨ ਕਰਦੇ ਨੇ। ਤਿਆਗ ਚੱਲਣਾ ਸਗਲ ਸੰਪਤ। ਆ ਜਿਹੜੀ ਸੰਪਤ ਵੇਖਦਾ ਨਾ, ਮਾਇਆ, ਧਨ ਦੌਲਤ, ਜ਼ਮੀਨ ਜਾਇਦਾਦ, ਘਰ ਮਕਾਨ, ਮਾਲ ਡੰਗਰ, ਇਹ ਜੋ ਵੀ ਵੇਖਦਾ ਤੂੰ, ਇਹਨੂੰ ਇੱਕ ਨਾ ਇੱਕ ਦਿਨ ਤਿਆਗ ਕੇ ਜਾਣਾ ਈ। ਇਹ ਤੂੰ ਤਿਆਗ ਦੇਣੀ ਆ। ਕਾਲ ਸਿਰ ਪਰ ਜਾਨ, ਤੇ ਇਹ ਗੱਲ ਜਾਣ ਚੰਗੀ ਤਰ੍ਹਾਂ ਵੀ ਕਾਲ ਮੌਤ ਤੇਰੇ ਸਿਰ ਤੇ ਖਲੋਤੀ ਆ। ਮੌਤ ਜ਼ਰੂਰ ਤੇ ਜ਼ਰੂਰ ਹੋਣੀ, ਸਰੀਰ ਨੇ ਇੱਕ ਨਾ ਇੱਕ ਦਿਨ ਨਾਸ ਹੋਣਾ ਹੈ, ਤੇਰੇ ਸਿਰ ਤੇ ਖਲੋਤਾ, ਤੇ ਜੋ ਕੁਛ ਤੇਰੇ ਕੋਲ ਹੈ ਇਹ ਸਭ ਕੁਛ ਤਿਆਗ ਕੇ ਜਾਣਾ, ਤੂੰ ਛੱਡ ਕੇ ਜਾਣਾ। ਤੇ ਮਹਾਰਾਜ ਰਸਨਾ ਜ਼ਬਾਨ ਦੇ ਨਾਲ ਕਿਉਂ ਕਹਿੰਦੇ ਜੇ ਰਾਮ ਰਾਮ ਜਪ? ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਹੋਰ ਤੇ ਜੋ ਕੁਝ ਤੈਨੂੰ ਦਿਸਦਾ ਤੂੰ ਛੱਡ ਜੇਗਾ, ਪਰ ਜਿਹੜਾ ਰਸਨਾ ਦੇ ਨਾਲ, ਜ਼ੁਬਾਨ ਦੇ ਨਾਲ ਰਾਮ ਰਾਮ ਕੀਤਾ ਹੋਵੇਗਾ ਨਾ, ਇਹ ਕਦੇ ਵੀ ਛੱਡ ਕੇ ਨਹੀਂ ਜਾਣਾ, ਇਹ ਤੇਰੇ ਨਾਲ ਹੀ ਰਹਿਣਾ। ਤਾਂ ਕਹਿੰਦੇ ਵੀ ਆਹ ਕਰਿਆ ਕਰ, ਜ਼ੁਬਾਨ ਦੇ ਨਾਲ ਜਪਿਆ ਕਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ ਕਰਿਆ ਕਰ।
ਇਹਦੇ ਨਾਲ ਬਾਣੀ ਪੜ੍ਹਿਆ ਕਰ, ਪਰਮੇਸ਼ਰ ਦਾ ਨਾਮ ਲਿਆ ਕਰ, ਉਹਦੇ ਗੁਣ ਗਾਇਆ ਕਰ। ਹੋਰ ਜੋ ਕੁਝ ਵੀ ਤੈਨੂੰ ਦਿਸਦਾ, ਤਿਆਗ ਚੱਲਣਾ ਸਗਲ ਸੰਪਤ। ਇਹ ਜਿੰਨੀ ਸੰਪਤੀ ਧਨ ਦੌਲਤ ਹੈ, ਸਭ ਕੁਝ ਛੱਡ ਕੇ ਜਾਣਾ ਇੱਕ ਨਾ ਇੱਕ ਦਿਨ। ਕਾਲ ਸਿਰ ਪਰ ਜਾਨ ਤੇ ਮੌਤ ਤੇਰੇ ਸਿਰ ਤੇ ਖਲੋਤੀ ਹੈ, ਜ਼ਰੂਰ ਤੇ ਜ਼ਰੂਰ ਹੋਣੀ ਹੈ। ਮਿਥਨ ਮੋਹ ਦੁਰੰਤ ਆਸਾ। ਆ ਜਿਹੜਾ ਝੂਠਾ ਮੋਹ ਆ ਨਾ, ਜਿਹਦੇ ਵਿੱਚ ਫਸਿਆ ਹੋਇਆ, ਇਹ ਝੂਠਾ, ਇਹ ਮੋਹ ਜਿਹੜਾ ਜਿਹਦੇ ਵਿੱਚ ਤੂੰ ਫਸਿਆ, ਇਹ ਝੂਠਾ ਹੈ। ਇਹ ਆਸਾ ਜਿਹੜੀ ਤੇਰੀ ਮੁੱਕਦੀ ਨਹੀਂ, ਇਹਨਾਂ ਨੂੰ ਝੂਠ ਸਰ ਪਰ ਜਾਨ, ਸਰ ਪਰ ਮਾਨ। ਇਹ ਝੂਠ ਹੈ, ਇਹ ਨਾਸ ਹੋ ਜਾਣ ਵਾਲਾ ਹੈ। ਇਹ ਜਿਹੜੇ ਮੋਹ ਵਿੱਚ ਗਰਸਿਆ, ਇਹ ਜਿਹੜੀਆਂ ਆਸਾਂ ਲਾਈ ਬੈਠਾ, ਇਹ ਮੁੱਕਦੀਆਂ ਨਹੀਂ। ਆਸਾ ਨਹੀਂ ਕਦੇ ਵੀ ਮੁੱਕਦੀ ਬੰਦੇ ਦੀ। ਬੱਚੇ ਦੇ ਮਨ ਵਿੱਚ ਆਸ ਹੁੰਦੀ ਹੈ, ਮੈਂ ਨਿੱਕਾ ਜਿਹਾ ਖਿਡੌਣਾ ਲੈਣਾ, ਨਿੱਕੀ ਕਾਰ ਲੈਣੀ, ਨਿੱਕਾ ਮੋਟਰਸਾਈਕਲ ਲੈਣਾ, ਨਿੱਕਾ ਟਰੈਕਟਰ ਲੈਣਾ। ਆਸ ਆ ਨਾ ਉਹਦੇ ਅੰਦਰ। ਤੇ ਜਦੋਂ ਵੱਡਾ ਹੋ ਜਾਂਦਾ, ਉਦੋਂ ਕਿਤੇ ਮੁੱਕ ਜਾਂਦੀ? ਉਦੋਂ ਆਸ ਹੋਰ ਵੱਡੀ ਹੋ ਜਾਂਦੀ। ਉਦੋਂ ਖੇਡਣ ਵਾਸਤੇ ਚਾਹੀਦਾ ਸੀ ਨਿੱਕਾ, ਕਹਿੰਦਾ ਨਹੀਂ, ਹੁਣ ਵੱਡਾ ਮੋਟਰਸਾਈਕਲ ਲੈਣਾ, ਹੁਣ ਵੱਡੀ ਕਾਰ ਲੈਣੀ ਹੈ। ਆਸ ਤੇ ਵੱਡੀ ਹੋ ਗਈ ਨਾ। ਤੇ ਬੁੱਢੇ ਹੋਇਆਂ ਕਿਹੜਾ ਖਤਮ ਹੋ ਜਾਂਦੀ ਹੈ? ਜਿਵੇਂ ਜਿਵੇਂ ਉਮਰ ਵੱਧਦੀ ਜਾਂਦੀ, ਆਸਾ ਬੰਦੇ ਦੀ ਉਵੇਂ ਉਵੇਂ ਹੀ ਵੱਧਦੀ ਜਾਂਦੀ ਹੈ, ਉਵੇਂ ਉਵੇਂ ਆਸਾਂ ਵੱਧਦੀਆਂ ਜਾਂਦੀਆਂ। ਪਹਿਲਾਂ ਇੱਕ ਆਸ ਹੁੰਦੀ ਹੈ, ਇੱਕ ਪੂਰੀ ਹੁੰਦੀ ਹੈ ਤੇ 10 ਹੋਰ ਪੈਦਾ ਹੋ ਜਾਂਦੀਆਂ, 10 ਹੋਰ। ਉਹ 10 ਪੂਰੀਆਂ ਹੁੰਦੀਆਂ ਤੇ ਹਿਸਾਬ ਲਾਓ 100 ਹੋਰ ਹੋ ਜਾਂਦੀ। ਹੁਣ ਆਹ ਮਿਲ ਜੇ, ਹੁਣ ਆਹ ਮਿਲ ਜੇ। ਜੇ ਕਿਤੇ ਉਹ ਪੂਰੀਆਂ ਹੋ ਜਾਣ ਤੇ ਫਿਰ ਕਿਹੜਾ ਮੁੱਕ ਜਾਂਦੀਆਂ, ਫਿਰ ਹੋਰ ਵਾਧਾ, ਹੋਰ ਵੱਧ ਜਾਂਦੀਆਂ। ਹੁਣ ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਆਹ ਵੀ ਮਿਲ ਜੇ, ਪਤਾ ਹੀ ਨਹੀਂ ਕਿੰਨੀਆਂ। ਆਸਾ ਕਦੀ ਵੀ ਮੁੱਕਦੀ ਨਹੀਂ। ਆਸਾ ਜਿਹੜੀ ਹੈ ਉਹ ਮੁੱਕੇਗੀ ਤੇ ਪਰਮੇਸ਼ਰ ਦਾ ਨਾਮ ਜਦੋਂ ਜਪਣ ਲੱਗ ਪਵੇਗਾ, ਫਿਰ ਇਹਨੂੰ ਪਤਾ ਲੱਗ ਜਾਂਦਾ ਵੀ ਜਿੰਨੀ ਕੁ ਲੋੜੀ ਦੀ ਚੀਜ਼ ਆ, ਓਨੀ ਕੁ ਹੀ ਵਾਧੂ ਆ। ਬਹੁਤੀਆਂ ਮੈਂ ਕੀ ਕਰਨੀਆਂ, ਅਖੀਰ ਨੂੰ ਛੱਡ ਹੀ ਜਾਣੀਆਂ।
ਜਦੋਂ ਰੱਬ ਦੇ ਨਾਮ ਦੇ ਨਾਲ ਜੁੜਦਾ, ਫਿਰ ਕਹਿੰਦਾ ਜਿਹੜੀ ਚੀਜ਼ ਦੀ ਜਿੰਨੀ ਕੁ ਜ਼ਰੂਰਤ ਆ ਓਨੀ ਕੁ ਬੜੀ ਆ, ਤੇ ਬਹੁਤੀ ਮੈਂ ਕੀ ਕਰਨੀ ਹੈ, ਜਿੱਦਣ ਤੁਰਿਆ ਉਦਣ ਛੱਡ ਹੀ ਜਾਣੀ ਹੈ, ਫਿਰ ਆਸਾ ਖਤਮ ਹੋਵੇਗੀ। ਉਸ ਤਰ੍ਹਾਂ ਇਹ ਆਸਾ ਕਦੇ ਵੀ ਮੁੱਕਣ ਵਾਲੀ ਨਹੀਂ, ਆਸ ਨਹੀਂ ਕਦੀ ਵੀ ਮੁੱਕਦੀ। ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਝੂਠ ਹੀ, ਇਹਨਾਂ ਦੇ ਧਿਆਨ ਵਿੱਚ ਨਾ ਲੱਗਾ ਰਹੇ। ਫਿਰ ਮਹਾਰਾਜ ਕਿਹਦਾ ਧਿਆਨ ਧਾਰਨ ਕਰਾਂ? ਸਤਿਗੁਰੂ ਜੀ ਕਹਿੰਦੇ ਸਤ ਪੁਰਖ ਅਕਾਲ ਮੂਰਤ। ਕਿਸੇ ਸਰੀਰ ਦੇ ਧਿਆਨ 'ਚ ਨਾ ਲੱਗਾ ਰਹੀਂ। ਸਤ ਜਿਹੜਾ ਸਦੀਵ ਰਹਿਣ ਵਾਲਾ, ਸਦਾ ਹੀ ਰਹਿਣ ਵਾਲਾ। ਗੁਰੂ ਨਾਨਕ ਸਾਹਿਬ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹਨੂੰ ਕਹਿੰਦੇ ਆ ਸੱਤ, ਉਹ ਸੱਚਾ। ਅਸੀਂ ਪਹਿਲਾਂ ਵੀ ਹੈਗੇ ਨਹੀਂ ਸੀ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਤਾਂ ਨਹੀਂ ਹੋਣਾ, ਪਰ ਪਰਮੇਸ਼ਰ ਪਹਿਲਾਂ ਵੀ ਸੀ, ਹੁਣ ਵੀ ਹੈ, ਆਉਣ ਵਾਲੇ ਸਮੇਂ ਵਿੱਚ ਵੀ ਰਵੇਗਾ। ਉਹ ਸੱਚਾ ਹੈ। ਉਹ ਜਿਹੜਾ ਸੱਤ ਹੈ ਨਾ ਪੁਰਖ, ਇੱਕੋ ਹੀ ਤੇ ਪੁਰਖ ਆ ਸੰਸਾਰ ਦੇ ਅੰਦਰ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਇਸ ਜੱਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਪੁਰਖ ਸਿਰਫ ਇੱਕੋ ਹੀ ਆ, ਬਾਕੀ ਸਾਰੀਆਂ ਨਾਰਾਂ ਹੀ ਨੇ, ਇਸਤਰੀਆਂ ਹੀ ਨੇ। ਹਾਂ, ਸੰਸਾਰ ਦੀ ਖੇਡ ਉਹਨੇ ਚਲਾਉਣ ਵਾਸਤੇ ਨਰ ਮਾਦਾ ਪੈਦਾ ਕੀਤੇ, ਪਰ ਅਸਲ 'ਚ ਪੁਰਖ ਉਹ ਆਪ ਹੀ ਆ। ਉਹ ਪੁਰਖ ਹੈ, ਜਾਂ ਪੁਰਖ ਦੇ ਅਰਥ ਕਰਦੇ ਨੇ ਜਿਹੜਾ ਸਾਰੀਆਂ ਥਾਵਾਂ ਤੇ ਪਰਿਪੂਰਨ ਆ, ਹਰ ਇੱਕ ਥਾਂ ਤੇ ਉਹ ਵੱਸਦਾ। ਅਕਾਲ ਮੂਰਤ, ਉਹਦੀ ਮੂਰਤੀ, ਉਹਦੀ ਹਸਤੀ ਜਿਹੜੀ ਹੈ ਨਾ, ਉਹ ਅਕਾਲ, ਕਾਲ ਤੋਂ ਰਹਿਤ ਆ, ਸਮੇਂ ਦੀ ਹੱਦ ਤੋਂ ਪਰੇ ਆ। ਉਹ ਕਦੀ ਬੁੱਢਾ ਨਹੀਂ ਹੁੰਦਾ, ਉਹ ਕਦੀ ਬੱਚਾ ਨਹੀਂ, ਉਹ ਸਦਾ ਇੱਕ ਰਸ ਆ। ਸਮੇਂ ਦਾ ਪ੍ਰਭਾਵ ਉਹਦੇ ਤੇ ਨਹੀਂ ਪੈਂਦਾ, ਸਮਾਂ ਉਹਦੇ ਤੇ ਪ੍ਰਭਾਵ ਨਹੀਂ ਪਾ ਸਕਦਾ। ਸਾਡੇ ਤੇ ਪਾਉਂਦਾ ਹੈ ਨਾ, ਅਸੀਂ ਕਿਤੇ ਬੱਚੇ ਸਾਂ, ਮੁੜ ਕੇ ਜਵਾਨ, ਤੇ ਜਵਾਨ ਹੌਲੀ ਹੌਲੀ ਬੁੱਢਾ ਹੁੰਦਾ ਜਾਂਦਾ ਹੈ, ਕਮਜ਼ੋਰ ਹੁੰਦਾ ਜਾਂਦਾ ਹੈ, ਸਰੀਰ ਕਰੂਪ ਹੁੰਦਾ ਜਾਂਦਾ ਹੈ, ਸੁੰਦਰਤਾ ਨਾਸ ਹੁੰਦੀ ਜਾਂਦੀ ਹੈ। ਸਮੇਂ ਦਾ ਪ੍ਰਭਾਵ ਸੰਸਾਰ ਦੀ ਹਰ ਇੱਕ ਚੀਜ਼ ਤੇ ਹੈ ਜਿਹੜੀ ਸਮੇਂ ਦੇ ਅਨੁਸਾਰ ਬਣੀ ਹੈ। ਤੇ ਪਰਮੇਸ਼ਰ ਸਮੇਂ ਦੇ ਅਨੁਸਾਰ ਹੈ ਹੀ ਨਹੀਂ, ਸਗੋਂ ਸਮੇਂ ਨੂੰ ਉਹਨੇ ਬਣਾਇਆ, ਕਾਲ ਨੂੰ, ਸਮੇਂ ਨੂੰ ਉਹਨੇ ਬਣਾਇਆ, ਤੇ ਉਹ ਅਕਾਲ ਆ, ਇਹਦੇ ਤੋਂ ਰਹਿਤ, ਇਹਦੇ ਪ੍ਰਭਾਵ ਤੋਂ ਰਹਿਤ ਆ। ਐਸਾ ਜੋ ਪਰਮੇਸ਼ਰ ਹੈ, ਹਿਰਦੈ ਧਾਰੋ ਧਿਆਨ, ਹਿਰਦੇ ਦੇ ਵਿੱਚ ਉਹਦਾ ਧਿਆਨ ਧਾਰਨ ਕਰਿਆ ਕਰ।
ਰਸਨਾ ਦੇ ਨਾਲ, ਜ਼ੁਬਾਨ ਦੇ ਨਾਲ ਰਾਮ ਰਾਮ ਉਚਾਰਨਾ ਕਰ, ਵਾਹਿਗੁਰੂ ਵਾਹਿਗੁਰੂ ਉਚਾਰਨਾ ਕਰ, ਤੇ ਹਿਰਦੇ ਦੇ ਵਿੱਚ ਧਿਆਨ ਅਕਾਲ ਮੂਰਤ ਜਿਹੜਾ ਹੈ, ਜੋ ਸਤਪੁਰਖ ਹੈ, ਉਸ ਦਾ ਧਿਆਨ ਹਿਰਦੇ ਦੇ ਵਿੱਚ ਧਾਰਨ ਕਰ। ਨਾਮ ਨਿਧਾਨ ਲਾਭ ਨਾਨਕ, ਨਾਮ ਇਹ ਨਿਧਾਨ ਹੀ, ਖਜ਼ਾਨਾ ਹੀ, ਸਾਰਿਆਂ ਸੁੱਖਾਂ ਦਾ ਖਜ਼ਾਨਾ ਹੈ ਪਰਮੇਸ਼ਰ ਦਾ ਨਾਮ। ਤੇ ਜਿਹਨੇ ਇਹ ਲਾਭ ਪ੍ਰਾਪਤ ਕਰ ਲਿਆ ਨਾ ਨਾਮ ਦਾ, ਇਹ ਲਾਭ ਪ੍ਰਾਪਤ ਕਰ ਤੂੰ ਵੀ। ਮਹਾਰਾਜ ਜੀ, ਇਹਦਾ ਕੀ ਫਾਇਦਾ ਹੋਵੇਗਾ? ਤੁਸੀਂ ਤੇ ਕਹਿੰਦੇ ਸਭ ਕੁਝ ਇੱਥੇ ਛੱਡ ਕੇ ਜਾਣਾ, ਸਭ ਕੁਝ। ਸਤਿਗੁਰੂ ਜੀ ਕਹਿੰਦੇ ਹੋਰ ਸਭ ਕੁਝ ਛੱਡ ਜਾਣਾ, ਹੋਰ ਸਭ ਕੁਝ ਦੀ ਤੇ ਗੱਲ ਛੱਡ, ਤੈਨੂੰ ਚੀਜ਼ਾਂ ਬਾਅਦ ਵਿੱਚ ਮਿਲੀਆਂ। ਆ ਜਨਮ ਤੋਂ ਲੈ ਕੇ ਤੈਨੂੰ ਸਰੀਰ ਮਿਲਿਆ, ਜਨਮ ਤੋਂ। ਤੇ ਜਿੱਥੇ ਵੀ ਗਿਆ ਨਾ ਮਨੁੱਖ, ਜਨਮ ਇਹ ਸਰੀਰ ਨੂੰ ਨਾਲ ਲੈ ਕੇ ਗਿਆ, ਜਿੱਥੇ ਵੀ ਗਿਆ ਸਰੀਰ ਨਾਲ ਹੀ ਗਿਆ ਇਹਦੇ। ਹੋਰ ਚੀਜ਼ਾਂ ਬੰਦਾ ਇੱਧਰ ਉੱਧਰ ਛੱਡ ਜਾਂਦਾ ਨਾ, ਕੱਪੜੇ ਚੰਗੇ ਹੁੰਦੇ ਨੇ, ਕੋਈ ਖਾਣ ਵਾਲੀਆਂ ਚੀਜ਼ਾਂ, ਕੋਈ ਹੋਰ ਚੀਜ਼ਾਂ ਬੜੀਆਂ ਇਹਨੂੰ ਪਿਆਰੀਆਂ ਸਨ, ਪਰ ਨਹੀਂ ਕਿਤੇ ਨਾਲ ਖੜਦਾ, ਕੋਈ ਕਿਤੇ ਛੱਡ ਜਾਂਦਾ, ਕੋਈ ਕਿਤੇ, ਪਰ ਸਰੀਰ ਨੂੰ ਤੇ ਨਹੀਂ ਨਾ ਕਿਤੇ ਛੱਡ ਕੇ ਜਾਂਦਾ, ਸਰੀਰ ਤੇ ਨਾਲ ਹੀ ਰਹਿੰਦਾ ਜਿੱਥੇ ਵੀ ਜਾਂਦਾ, ਦੇਸ਼ ਵਿੱਚ ਹੋਵੇ, ਵਿਦੇਸ਼ ਵਿੱਚ ਹੋਵੇ, ਸਮੁੰਦਰ ਵਿੱਚ ਫਿਰੇ, ਆਕਾਸ਼ ਵਿੱਚ ਚਲੇ ਜਾਵੇ, ਸਰੀਰ ਨਾਲ ਜਾਂਦਾ। ਪਰ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਅੰਤ ਦੇ ਵੇਲੇ ਇਹ ਸਦਾ ਨਾਲ ਰਹਿਣ ਵਾਲਾ ਸਰੀਰ ਵੀ ਤੇਰੇ ਨਾਲ ਨਹੀਂ ਹੋਣਾ, ਹੋਰ ਚੀਜ਼ਾਂ ਦਾ ਤੂੰ ਕਿਵੇਂ ਕਹਿ ਸਕਦਾ? ਅੰਤ ਨੂੰ ਇਹ ਸਰੀਰ ਵੀ ਛੱਡ ਕੇ ਜਾਣਾ। ਜੋ ਤਨ ਉਪਜਿਆ ਸੰਗ ਹੀ, ਸੋ ਭੀ ਸੰਗ ਨਾ ਹੋਇਆ। ਉਹ ਵੀ ਅੰਤ ਨੂੰ ਨਾਲ ਨਹੀਂ। ਤੇ ਨਾਲ ਕੀ ਹੈ? ਇਹ ਚੀਜ਼ਾਂ ਫਿਰ ਮਹਾਰਾਜ ਨਾਲ ਜਾਣਗੀਆਂ ਜਿਹੜੇ ਤੁਸੀਂ ਕਹਿੰਦੇ ਜ਼ਬਾਨ ਦੇ ਨਾਲ ਰਾਮ ਰਾਮ ਕਰ, ਅਕਾਲ ਪੁਰਖ ਦਾ ਧਿਆਨ ਧਾਰਨ ਕਰ। ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਹਾਂ ਭਾਈ, ਇਹ ਜਿਹੜਾ ਨਾਮ ਦਾ ਖਜ਼ਾਨਾ ਲਾਭ ਪ੍ਰਾਪਤ ਕਰੇਗਾ ਨਾ, ਬਸਤ ਏਹ ਪ੍ਰਵਾਨ, ਪਰਮੇਸ਼ਰ ਦੀ ਦਰਗਾਹ ਵਿੱਚ ਇਹ ਵਸਤੂ ਪ੍ਰਵਾਨ ਹੁੰਦੀ ਓ। ਜਿਹਦੇ ਕੋਲ ਇਹ ਵਸਤੂ ਹੋਵੇ ਨਾ, ਉਹਨੂੰ ਉੱਥੇ ਕੋਈ ਪੁੱਛ ਗਿੱਛ ਨਹੀਂ ਕੀਤੀ ਜਾਂਦੀ, ਉਹਦੀ ਉੱਥੇ ਕੋਈ ਖੱਜਲ ਖੁਆਰੀ ਨਹੀਂ, ਸਗੋਂ ਉੱਥੇ ਉਹਦਾ ਸਤਿਕਾਰ ਕੀਤਾ ਜਾਂਦਾ ਹੈ, ਹੱਥ ਜੋੜੇ ਜਾਂਦੇ ਨੇ, ਸਤਿਕਾਰ ਦੇ ਨਾਲ ਇਹਨੂੰ ਬਿਠਾਇਆ ਜਾਂਦਾ ਹੈ। ਉੱਥੇ ਰੇ ਰੇ ਦਰਗਹਿ ਕਹੈ ਨਾ ਕੋਊ, ਓਏ ਓਏ ਕਰਕੇ ਆਵਾਜ਼ ਨਹੀਂ ਮਾਰਦੇ ਉਹਨੂੰ ਜਿਹਦੇ ਕੋਲ ਇਹ ਵਸਤੂ ਆ।
ਆਓ ਬੈਠ ਆਦਰ ਸੁਭ ਦੇਊ, ਆਓ ਜੀ, ਜੀ ਆਇਆਂ ਨੂੰ, ਬੈਠੋ ਜੀ, ਸਾਰੇ ਸਤਿਕਾਰ ਕਰਦੇ ਨੇ। ਉੱਥੇ ਤੇ ਧਰਮ ਰਾਜਾ ਵੀ ਹੱਥ ਜੋੜ ਕੇ ਉਹਨਾਂ ਦੇ ਅਗਾੜੀ ਖਲੋ ਜਾਂਦਾ। ਸਤਿਗੁਰੂ ਜੀ ਕਹਿੰਦੇ, ਨਾਮ ਧਿਆਇਨ ਸਾਜਨਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵਹੇ ਕੀਤੋ ਭਵਨ ਪੁਨੀਤ। ਕਿਉਂਕਿ ਇਹ ਵਸਤੂ ਜਿਹੜੀ ਹੈ ਨਾ ਨਾਮ ਦੀ, ਜ਼ੁਬਾਨ ਦੇ ਨਾਲ ਵੀ ਜਪਿਆ ਤੇ ਹਿਰਦੇ ਵਿੱਚ ਵੀ ਉਹਦਾ ਧਿਆਨ ਧਾਰਨ ਕੀਤਾ, ਇਹ ਉਹਦੀ ਦਰਗਾਹ 'ਚ ਪ੍ਰਵਾਨ ਹੁੰਦੀ ਆ। ਇਹ ਪ੍ਰਮਾਣਿਕ ਹੈ, ਇਹ ਨਾਲ ਹੀ ਜਾਵੇਗੀ ਜਿੱਥੇ ਵੀ ਜਾਵੇਂਗਾ, ਇਹ ਕਿਤੇ ਛੱਡ ਕੇ ਜਾਣ ਵਾਲੀ ਵਸਤੂ ਨਹੀਂ। ਇਸ ਕਰਕੇ ਇਹਦੇ ਵੱਲ ਵੀ ਧਿਆਨ ਦਿਆ ਕਰ, ਇਹ ਕਾਰਜ ਵੀ ਕਰਿਆ ਕਰ। ਜ਼ੁਬਾਨ ਦੇ ਨਾਲ ਇੰਨੀਆਂ ਗੱਲਾਂ ਕਰਦਾ, ਇੰਨਾ ਕੁਝ ਬੋਲਦਾ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਤਾ ਹੀ ਨਹੀਂ ਕਿੰਨਾ ਕੁ ਬੰਦਾ ਬੋਲਦਾ, ਕਿੰਨਾ ਕੁ। ਤੇ ਜਦੋਂ ਕਿਤੇ ਰੱਬ ਦਾ ਨਾਂ ਲੈਣਾ ਹੋਵੇ, ਕਹਿੰਦਾ ਜ਼ੁਬਾਨ ਥੱਕ ਗਈ। ਤੇ ਇਹ ਗੱਲ ਚੰਗੀ ਤਾਂ ਨਹੀਂ ਨਾ। ਤੇ ਸਤਿਗੁਰੂ ਸਾਹਿਬ ਜੀ ਨੇ ਕਿਹਾ, ਇਸ ਕਰਕੇ ਪਿਆਰਿਆ, ਰਾਤ ਦਿਨ ਰਸਨਾ ਦੇ ਨਾਲ ਰਾਮ ਦਾ ਨਾਮ ਜਪਿਆ ਕਰ, ਸੰਸਾਰ ਤੇ ਆਇਆ ਪ੍ਰਵਾਨ ਹੋਵੇਗਾ। ਇਹ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।